ਨੇ ਜਨਮ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਆਓ, ਉਸ ਰਹਿਬਰ ਨੂੰ ਅਸੀਂ ਯਾਦ ਕਰਦੇ ਹੋਏ ਦੋ ਲਾਈਨਾਂ ਦੇ ਵਿੱਚ ਆਪਾਂ ਚੱਲਦੇ ਜੀ। Hello, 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 hello.
Bhim, ਜੈ ਭੀਮ, ਜੈ ਭੀਮ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਦੋਂ ਭੀਮ ਰਾਓ ਅੰਬੇਦਕਰ ਜੀ ਦੀ ਬਾਬਾ, ਬਹੁਤ ਬਹੁਤ ਧੰਨਵਾਦ। Thank you very much. ਚੱਲਦਾ ਰਹੂਗਾ। ਸਾਰੇ ਸਾਥੀ ਬੈਠਣ, ਸਾਰੇ ਮਾਤਾ ਭੈਣਾਂ ਨੂੰ ਵੀ। ਸੌਣ ਸਾਹਿਬ ਨੇ ਪੂਰੀਆਂ ਛੋਲਿਆਂ ਦਾ ਲੰਗਰ ਤਿਆਰ ਕੀਤਾ ਹੈ।
ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਰਾਮ ਦੇ ਨਾਲ ਜਾਣਾ ਹੈ। ਸਾਰਿਆਂ ਦਾ ਧੰਨਵਾਦ, ਧੰਨਵਾਦ। ਜਿੰਨੇ ਵੀ ਸਾਥੀ ਨੇ ਇਸ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੀਂਹ ਪੱਥਰ ਰੱਖਣ ਜਾ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਨੂੰ ਹੈ ਉਹ ਸਾਰਿਆਂ ਨੇ ਲੰਗਰ ਛਕ ਕੇ ਜਾਣਾ। ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ, ਧੰਨਵਾਦ। ਕੁਲਤਾਰ ਸਿੰਘ ਸੰਧਵਾਂ।
ਜਨਮ ਦਿਨ ਇੱਕ ਸੌ ਚੌਂਤੀਵਾਂ ਜਨਮ ਦਿਨ ਅ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਤਾਂ ਇਸੇ ਅ, ਲੜੀ ਦੇ ਵਿੱਚ ਅ, ਪ੍ਰੇਮ ਨਗਰ ਕੋਟਕਪੂਰਾ ਦੀ ਧਰਤੀ ਦੇ ਉੱਤੇ ਸ੍ਰੀ ਗੁਰਦਾਸ ਮੰਦਿਰ ਤੋਂ ਇੱਕ ਪੈਦਲ ਮਾਰਚ ਕੱਢਿਆ ਜਾ ਰਿਹਾ, ਜਿਸ ਦੀ ਅਗਵਾਈ ਮਾਤਾ ਰਮਾਬਾਈ ਅੰਬੇਡਕਰ ਅਵੇਅਰਨੈਸ ਕਲੱਬ ਕੋਟਕਪੂਰਾ ਕਰ ਰਹੀ ਹੈ। ਉਹਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਅ, ਸਾਡੇ song sports and culture society ਜਿਹੜੀ ਹੈਗੀ ਆ ਉਹ ਹੈ, ਤੇ ਅ, ਬਾਬਾ ਸਾਹਿਬ ਅੰਬੇਡਕਰ ਐਜੂਕੇਸ਼ਨ ਸੁਸਾਇਟੀ ਹੈਗੀ ਹੈ, ਤੇ ਸ਼੍ਰੀ ਗੁਰਦਾਸ ਸਭਾ ਪ੍ਰੇਮ ਨਗਰ ਕੋਟਕਪੂਰਾ ਵੀ ਹੈ। ਇਸ ਕਰਕੇ ਸਾਰੀਆਂ ਸੰਸਥਾਵਾਂ ਮਿਲ ਕੇ ਇੱਕ ਜੁਆਇੰਟ ਵੈਂਚਰ ਜਿਹੜਾ ਹੈਗਾ ਬਾਬਾ ਸਾਹਿਬ ਅ, ਦੇ ਜਨਮ ਦਿਹਾੜੇ ਤੇ ਪੈਦਲ ਮਾਰਚ ਰਾਹੀਂ ਕਰਕੇ ਅ, ਬਾਬਾ ਸਾਹਿਬ ਨੂੰ ਰੱਥ ਦੇ ਉੱਤੇ ਨੌਲੇਜ ਦੇ ਨਾਲ ਨਾਲ ਦਿੱਤਾ ਅ, ਕਿਹਾ। ਤੇ ਅ, ਬਾਬਾ ਸਾਹਿਬ ਦੀ ਫਿਲਾਸਫੀ ਸਾਰੇ ਪੂਰੀ ਦੁਨੀਆ ਦੇ ਵਿੱਚ ਅੱਜ ਫੈਲ ਚੁੱਕੀ ਹੈ। ਬਹੁਤ ਲੋਕ ਨਫ਼ਰਤ ਕਰਕੇ ਵੀ ਅ, ਬਾਬਾ ਸਾਹਿਬ ਨੂੰ ਦੇਖਦੇ, ਲੇਕਿਨ ਬਾਬਾ ਸਾਹਿਬ ਇੱਕ ਇਹੋ ਜਿਹਾ ਨਾਮ ਹੈ ਕਿ ਜਿਸ ਦੇ ਜਿਸ ਦੇ ਵਿੱਚ ਕੋਈ ਨਫ਼ਰਤ ਦੀ, ਸਾਰੇ ਧ- ਧਰਮਾਂ, ਸਾਰੇ ਅ, ਜਾਤਾਂ ਪਾਤਾਂ ਤੋਂ ਦੂਰ ਇੱਕ ਬਾਬਾ ਸਾਹਿਬ ਦਾ ਇੱਕ ਫਿਲਾਸਫੀ ਹੈ ਕਿ ਸਾਰਿਆਂ ਨੂੰ ਬਰਾਬਰ ਦਾ ਦਰਜਾ ਦੇਣ ਵਾਸਤੇ ਬਾਬਾ ਸਾਹਿਬ ਨੇ ਸੰਵਿਧਾਨ ਨੂੰ ਰਚਿਆ। ਤੇ ਬਹੁਤ ਲੋਕ ਜਿਹੜੇ ਹੈਗੇ ਆ ਅ, ਸੰਵਿਧਾਨ ਨੂੰ ਕਹਿੰਦੇ ਆ ਕਿ ਜਿਹੜਾ ਹੈਗਾ ਧਰਮ ਨੂੰ ਵੰਡਿਆ, ਲੇਕਿਨ ਬਾਬਾ ਸਾਹਿਬ ਨੇ ਕਿਸੇ ਨੂੰ ਨਹੀਂ ਵੰਡਿਆ। ਬਾਬਾ ਸਾਹਿਬ ਨੇ ਹਰੇਕ ਲਈ ਹਰੇਕ ਲਈ ਸ਼ਬਦ ਸੰਵਿਧਾਨ ਦੇ ਵਿੱਚ ਲਿਖਿਆ।
ਜਿਹਦਾ ਅੱਜ ਵੀ ਅਸੀਂ ਲੋਕ ਅ, ਮਾਣ ਰਹੇ ਹਾਂ ਤੇ ਜ਼ਿੰਦਗੀ ਜਿਹੜੀ ਹੈਗੀ ਹੈ ਜੀ ਰਹੇ ਹਾਂ। ਤੇ ਅ, ਨਾਰੀ ਨੂੰ ਜਿਹੜੀ ਹੈਗੀ ਹੈ ਮੁਕਤੀ ਦੇਣ ਵਾਲੇ ਵੀ ਬਾਬਾ ਸਾਹਿਬ ਹੈ, ਅ, ਕਿਉਂਕਿ ਉੱਨੀ ਸੌ ਪੰਜਾਹ ਤੋਂ ਪਹਿਲਾਂ ਨਾਰੀ ਨੂੰ ਵੀ ਮੁਕਤੀ ਨਹੀਂ ਸੀ। ਅ, ਉੱਨੀ ਸੌ ਪੰਜਾਹ ਤੋਂ ਪਹਿਲਾਂ ਕਿਸੇ ਇਨਸਾਨ ਨੂੰ ਵੀ ਇਨਸਾਨ ਦੇ ਨਾਲ ਬੈਠਣ ਤੋਂ ਮਨਾਹੀ ਸੀ। ਉੱਨੀ ਸੌ ਪੰਜਾਹ ਤੋਂ ਪਹਿਲਾਂ ਜਾਤ ਦੇ ਨਾਂ ਤੇ ਜਾਤ ਨੂੰ ਵੰਡਿਆ ਜਾਂਦਾ ਸੀ। ਉੱਨੀ ਸੌ ਪੰਜਾਹ ਤੋਂ ਪਹਿਲਾਂ ਕੋਈ ਦੇਵੀ ਦੇਵਤੇ ਨੇ ਕਿਸੇ ਦੀ ਦੁਨੀਆ ਬਦਲੀ ਨਹੀਂ ਹੈ, ਸਿਰਫ ਬਾਬਾ ਸਾਹਿਬ ਨੇ ਇਨਸਾਨ ਨੂੰ ਇਨਸਾਨ ਬਣਾਇਆ। ਤੇ ਇਸ ਕਰਕੇ ਆਪਾਂ ਬਾਬਾ ਸਾਹਿਬ ਦੀ ਜਿਹੜੀ ਹੈਗੀ ਹੈ ਜਯੰਤੀ ਨੂੰ ਪੈਦਲ ਮਾਰਚ ਦੇ ਰੂਪ ਦੇ ਵਿੱਚ ਸਾਰਿਆਂ ਨੂੰ ਇਕਸਾਰ ਕਰਨ ਦੇ ਲਈ ਮਨਾ ਰਹੇ ਹਾਂ।
ਸਰ
ਅਧਿਕਾਰ ਦਿੱਤਾ ਗਿਆ ਸੰਵਿਧਾਨ ਦੇ ਵਿੱਚ। ਇਸ ਕਰਕੇ ਇਹ ਨਫ਼ਰਤ ਗਲਤ ਫੈਲਾਈ ਜਾ ਰਹੀ ਹੈ, ਲੋਕਾਂ ਨੂੰ ਡਾਈਵਰਸ਼ਨ ਦੇ ਵਿੱਚ ਲੈ ਕੇ ਜਾ ਜਾਇਆ ਜਾ ਰਿਹਾ, ਲੋਕਾਂ ਨੂੰ ਇੱਕ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਹੈ। ਲੇਕਿਨ ਸਾਡਾ ਸਮਾਜ ਜਿਹੜਾ ਹੈਗਾ, ਅ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇੱਕੋ ਜਿਹੇ ਆ। ਬਾਬਾ ਸਾਹਿਬ ਨੇ ਕਿਹਾ ਕਿ ਕਿਸੇ ਵਿੱਚ ਕੋਈ ਨਫ਼ਰਤ ਨਹੀਂ, ਇਸ ਕਰਕੇ ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਣਾ।
ਅੱਜ ਡਾਕਟਰ ਬੀ ਆਰ ਅੰਬੇਡਕਰ ਦੀ ਜਯੰਤੀ ਤੇ ਸਾਡਾ ਦਿਲ, ਸਾਡਾ ਰੋਮ ਰੋਮ ਜਿਹੜਾ ਮਾਣ ਨਾਲ ਭਰ ਜਾਂਦਾ ਹੈ ਉਹਨਾਂ ਦੇ ਸੰਘਰਸ਼ ਨੂੰ ਦੇਖ ਕੇ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਸਾਡੇ ਇਕੱਲੇ ਇੱਕ ਮਤਲਬ ਮਾਰਗਦਰਸ਼ਕ ਦਰਸ਼ਕ ਹਨ। ਅਸੀਂ ਉਹਨਾਂ ਤੋਂ ਵੱਡੀ ਮੋਟੀਵੇਸ਼ਨ ਕੋਈ ਨਹੀਂ ਦੇਖੀ, ਉਹਨਾਂ ਤੋਂ ਵੱਡੀ ਇਨਸਪੀਰੇਸ਼ਨ ਅਸੀਂ ਕੁਛ ਕੋਈ ਨਹੀਂ ਦੇਖ ਰਹੇ। ਉਹਨਾਂ ਦੇ ਸੰਘਰਸ਼ ਤੇ ਉਹਨਾਂ ਦੀ ਲਾਈਫ ਹਿਸਟਰੀ ਨੂੰ ਦੇਖ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਵਰਗਾ ਇਨਸਾਨ ਅੱਜ ਤੱਕ ਪੈਦਾ ਨਹੀਂ ਹੋਇਆ ਤੇ ਅੱਗੇ ਵੀ ਕੋਈ ਸੰਭਾਵਨਾ ਨਹੀਂ ਹੈਗੀ। ਉਹਨਾਂ ਦਾ ਜਿਹੜਾ ਸਿਸ- ਜਿਸ- ਅਹ ਸੰਘਰਸ਼ ਸੀਗਾ, ਇੰਨੇ ਉਹ ਹ- ਹਾਲਾਤਾਂ ਵਿੱਚੋਂ ਗੁਜ਼ਰੇ ਹੈਗੇ ਆ, ਪਰ ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਸੰਘਰਸ਼ ਨੂੰ ਇੱਕ ਤਰ੍ਹਾਂ ਦੇ ਸਟੈਪਿੰਗ ਸਟੋਨ ਦੇ ਤੌਰ ਤੇ ਵਰਤਿਆ ਤੇ ਉਸ ਤੋਂ ਅੱਗੇ ਵਧੇ ਆ ਉਹ। ਉਹਨਾਂ ਦੀ ਜਯੰਤੀ ਤੇ ਸਾਨੂੰ ਇਕੱਠੇ ਹੋ ਕੇ ਉਹਨਾਂ ਦੇ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਦੇ ਨਾਅਰੇ ਤੇ ਚੱਲ ਕੇ ਸੋ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਸਾਡੇ ਸਮਾਜ ਦੇ ਜਾਂ ਸਾਰੇ ਬੱਚ- ਉਹਨਾਂ ਨੇ ਸਾ- ਹਰ ਇੱਕ ਵਾਸਤੇ ਹੀ ਇੱਕ ਬਰਾਬਰੀ ਸੋਚਿਆ, ਸੋ ਬੱਚੇ ਨੂੰ ਪੜ੍ਹਾਉਣਾ ਚਾਹੀਦਾ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੁੜੋ, ਜੁੜਨਾ ਚਾਹੀਦਾ ਆਪਸ 'ਚ, ਲੜਨਾ ਨਹੀਂ ਚਾਹੀਦਾ ਤੇ ਸੰਘਰਸ਼ ਕਰੋ ਵੀ ਆਪਣੇ ਹੱਕਾਂ ਲਈ ਸੰਘਰਸ਼ ਕਰੋ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਦੇ ਮੌਕੇ ਤੇ ਕੋਟਕਪੂਰੇ ਦੇ ਵਿੱਚ ਗੁਰੂ ਪਾਤਸ਼ਾਹ ਦੀ ਬੜੀ ਕਿਰਪਾ ਹੋਈ ਹੈ। ਅੱਜ ਇੱਥੇ ਸਾਡੇ ਬੱਚਿਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲਿਆ, ਸਾਡੀਆਂ ਬੀਬੀਆਂ ਨੇ ਭਾਗ ਲਿਆ, ਜਿਹੜੀ ਕਿ ਬਾਬਾ ਸਾਹਿਬ ਦਾ ਪਹਿਲਾ ਪੈਰਾਮੀਟਰ ਸੀ ਤਰੱਕੀ ਦਾ, ਸਮਾਜ ਦੀ ਤਰੱਕੀ ਦਾ। ਜਿੱਥੇ ਬੀਬੀਆਂ ਅੱਗੇ ਹੋਣਗੀਆਂ, ਸਮਝ ਲਓ ਸਮਾਜ ਨੇ ਤਰੱਕੀ ਕਰ ਲਈ। ਸੋ ਸਾਡੇ ਕੋਟਕਪੂਰੇ ਦਾ ਸਮਾਜ ਤਰੱਕੀ ਤੇ ਹੈ ਔਰ ਇਹਦੇ ਵਿੱਚ ਤੁਹਾਡੀ ਬਖਸ਼ੀ ਹੋਈ ਤਾਕਤ ਵਿੱਚੋਂ, ਤੁਹਾਡੇ ਬਖਸ਼ੇ ਹੋਏ ਖਜ਼ਾਨੇ ਵਿੱਚੋਂ ਪੰਜ ਲੱਖ ਦਾ ਚੈੱਕ ਮੈਂ ਅੱਜ ਭੇਟ ਕਰ ਚੱਕ- ਅ, ਚੱਕਿਆ ਅ, ਚ- ਅ, ਚੱਲਿਆ, ਜਿਹੜੀ ਇੱਥੇ ਲਾਇਬ੍ਰੇਰੀ ਬਣਾਉਣੀ ਬਾਬਾ ਸਾਹਿਬ ਦੀ ਅ, ਯਾਦ ਦੇ ਵਿੱਚ, ਤਾਂ ਕਿ ਬੱਚੇ ਅੱਗੇ ਪੜ੍ਹਨ ਔਰ ਤਕੜੇ ਹੋਣ, ਔਰ ਦਸ ਲੱਖ ਰੁਪਏ ਹੋਰ ਐਲਾਨ ਕਰ ਦਿੱਤਾ ਅੱਜ।
ਸਰ ਪੰਜਾਬ ਦੇ ਵਿੱਚ ਕਈ ਥਾਂ।
ਦੇਖੋ, ਸਰਕਾਰ ਇਸ ਗੱਲ ਲਈ ਪੂਰੀ ਸੰਵੇਦਨਸ਼ੀਲ ਹੈ, ਪਰ ਇਹ ਬੇਅਦਬੀ ਕਰ ਨਹੀਂ ਸਕਦੇ। ਇਹ ਤਾਂ ਰਾਜਨੀਤਿਕ ਗੱਲ ਹੈ, ਇਹ ਵੋਟਾਂ ਖਾਤਰ ਲੋਕਾਂ ਨੂੰ ਅ, ਲੜਾਉਣ ਦੀ ਕਹਾਣੀ ਹੈ। ਉਹਨਾਂ ਦਾ ਬੁੱਤ ਸਾਡੇ ਦਿਲਾਂ 'ਚ ਲੱਗਿਆ, ਆਜੋ ਤੋੜ ਲਓ।
ਨੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਪੰਜਾਬ ਬੰਬ ਨੇ।
ਇਹ ਹੁਣ ਬਾਜਵਾ ਸਾਹਿਬ ਦੀ ਪੁੱਛ ਲਓ ਜੀ, ਮੈਨੂੰ ਤਾਂ ਪਤਾ।